Brazil 'ਚ ਤਾੜ-ਤਾੜ ਚੱਲੀਆਂ ਗੋਲੀਆਂ, ਪੁਲਿਸ ਦੀ ਸੱਠ ਤੋਂ ਵੱਧ ਨਸ਼ਾ ਤਸਕਰਾਂ ਉੱਤੇ ਵੱਡੀ ਕਾਰਵਾਈ ਅਤੇ ਸੱਠ ਤੋਂ ਵੱਧ ਲੋਕਾਂ ਨੂੰ ਉਤਾਰਿਆ ਮੌਤ ਦੇ ਘਾਟ। ਰਿਓ ਡੀ ਜਨੇਰੀਓ ਕੰਬ ਉੱਠੀ ਅਤੇ ਤੜਤੜਾਹਟ ਗੋਲੀਆਂ ਦੀ ਆਵਾਜ਼ ਨੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਕਰ ਦਿੱਤਾ ਪੈਦਾ। ਆਓ ਲੈ ਚੱਲਦੇ ਆ ਪੂਰੀ ਅਪਡੇਟ ਵੱਲ ਕਿ ਇਸ ਆਪਰੇਸ਼ਨ ਦੇ ਵਿੱਚ ਹੋਰ ਕੀ ਕੀ ਹੋਇਆ ਅਤੇ ਉੱਥੇ ਯੁੱਧ ਵਰਗੇ ਹਾਲਾਤ ਕਿਉਂ ਪੈਦਾ ਹੋ ਰਹੇ ਹਨ। ਬ੍ਰਾਜ਼ੀਲ ਦੀ ਖੂਬਸੂਰਤ ਸੈਰ ਸਪਾਟਾ ਰਾਜਧਾਨੀ ਰਿਓ ਡੀ ਜਨੇਰੀਓ ਮੰਗਲਵਾਰ ਨੂੰ ਗੋਲੀਆਂ ਦੀ ਤੜਤੜਾਹਟ ਅਤੇ ਧੂਏ ਦੇ ਗੁਬਾਰ ਨਾਲ ਦਹਿਲ ਉੱਠੀ। ਇੱਥੋਂ ਦੇ ਗਰੀਬ ਅਤੇ ਸੰਘਣੀ ਆਬਾਦੀ ਵਾਲੇ ਇਲਾਕਿਆਂ ਵਿੱਚ ਸੰਗਠਿਤ ਅਪਰਾਧ ਅਤੇ ਨਸ਼ਾ ਤਸਕਰੀ ਖਿਲਾਫ ਚਲਾਏ ਗਏ ਇੱਕ ਬੇਮਿਸਾਲ ਪੁਲਿਸ ਆਪਰੇਸ਼ਨ ਵਿੱਚ ਚਾਰ ਪੁਲਿਸ ਅਧਿਕਾਰੀਆਂ ਸਮੇਤ ਸੱਠ ਤੋਂ ਵੱਧ ਲੋਕ ਮਾਰੇ ਗਏ। ਇਸ ਨੂੰ ਰਾਜ ਦੇ ਇਤਿਹਾਸ ਦੇ ਸਭ ਤੋਂ ਵੱਡੇ ਅਤੇ ਸਭ ਤੋਂ ਖੂਨੀ ਅਭਿਆਨਾਂ ਵਿੱਚੋਂ ਇੱਕ ਦੱਸਿਆ ਜਾ ਰਿਹਾ ਹੈ। ਇਸ ਕਾਰਵਾਈ ਨੇ ਜਿੱਥੇ ਸ਼ਹਿਰ ਵਿੱਚ ਯੁੱਧ ਵਰਗੇ ਹਾਲਾਤ ਪੈਦਾ ਕਰ ਦਿੱਤੇ, ਉੱਥੇ ਹੀ ਭਾਰੀ ਗਿਣਤੀ ਵਿੱਚ ਹੋਈਆਂ ਮੌਤਾਂ ਨੇ ਅੰਤਰਰਾਸ਼ਟਰੀ ਪੱਧਰ ਤੇ ਮਨੁੱਖੀ ਅਧਿਕਾਰਾਂ ਨੂੰ ਲੈ ਕੇ ਗੰਭੀਰ ਚਿੰਤਾਵਾਂ ਵੀ ਖੜੀਆਂ ਕਰ ਦਿੱਤੀਆਂ ਹਨ। ਕਿਉਂ ਚਲਾਇਆ ਗਿਆ ਇਹ ਆਪਰੇਸ਼ਨ ਸੀ ਚਾਲੀ ਕੌਪ ਤੀਹ? ਰਿਓ ਦੇ ਗਵਰਨਰ ਕਲਾਡੀਓ ਕਾਸਟਰੋ ਨੇ ਇਸ ਕਾਰਵਾਈ ਨੂੰ ਨਸ਼ੀਲੇ ਪਦਾਰਥਾਂ ਨਾਲ ਜੁੜੇ ਅੱਤਵਾਦ ਖਿਲਾਫ ਜ਼ਰੂਰੀ ਦੱਸਿਆ। ਇਹ ਮੁਹਿੰਮ ਮੁੱਖ ਤੌਰ ਤੇ ਬ੍ਰਾਜ਼ੀਲ ਦੇ ਸਭ ਤੋਂ ਬਦਨਾਮ ਅਪਰਾਧਿਕ ਗਰੋਹਾਂ ਵਿੱਚੋਂ ਇੱਕ ਕਮਾਂਡੋ ਬਰਮੈਲੋ ਨੂੰ ਨਿਸ਼ਾਨਾ ਬਣਾ ਕੇ ਚਲਾਈ ਗਈ, ਜੋ ਕਥਿਤ ਤੌਰ ਤੇ ਰਿਓ ਵਿੱਚ ਆਪਣਾ ਪ੍ਰਭਾਵ ਵਧਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਅੰਤਰਰਾਸ਼ਟਰੀ ਆਯੋਜਨਾ ਤੋਂ ਪਹਿਲਾਂ ਇਸ ਸਫਾਈ ਨੂੰ ਦੱਸਿਆ ਗਿਆ। ਇਸ ਆਪਰੇਸ਼ਨ ਦਾ ਸਮਾਂ ਬੇਹੱਦ ਅਹਿਮ ਹੈ। ਰਿਓ ਅਗਲੇ ਹਫ਼ਤੇ ਸੀ ਚਾਲੀ ਵਰਲਡ ਮੇਅਰ ਸਮਿਟ ਅਤੇ ਪ੍ਰਿੰਸ ਵਿਲੀਅਮ ਦੇ ਅਰਥ ਸ਼ਾਟ ਪ੍ਰਾਈਜ਼ ਸਮਾਰੋਹ ਦੀ ਮੇਜ਼ਬਾਨੀ ਕਰ ਰਿਹਾ ਹੈ। ਇਸ ਤੋਂ ਬਾਅਦ ਬ੍ਰਾਜ਼ੀਲ ਕੌਪ ਤੀਹ ਗਲੋਬਲ ਜਲਵਾਯੂ ਸੰਮੇਲਨ ਦੀ ਵੀ ਤਿਆਰੀ ਕਰ ਰਿਹਾ ਹੈ। ਇਸ ਵੱਡੇ ਅੰਤਰਰਾਸ਼ਟਰੀ ਆਯੋਜਨਾ ਤੋਂ ਪਹਿਲਾਂ ਅਜਿਹੇ ਵੱਡੇ ਸੁਰੱਖਿਆ ਅਭਿਆਨ ਆਮ ਗੱਲ ਰਹੇ ਹਨ। ਇਸ ਆਪਰੇਸ਼ਨ ਦੇ ਵਿੱਚ ਪੱਚੀ ਸੌ ਜਵਾਨ, ਬਖਤਰਬੰਦ ਗੱਡੀਆਂ ਅਤੇ ਹੈਲੀਕਾਪਟਰਾਂ ਨੇ ਵੱਡੀ ਜਿਹੜੀ ਇਸ ਆਪਰੇਸ਼ਨ ਉੱਤੇ ਕਾਰਵਾਈ ਕੀਤੀ ਹੈ। ਲਗਭਗ ਪੱਚੀ ਸੌ ਸੁਰੱਖਿਆ ਕਰਮਚਾਰੀਆਂ, ਜਿਨ੍ਹਾਂ ਵਿੱਚੋਂ ਬਖਤਰਬੰਦ ਗੱਡੀਆਂ ਸਮੇਤ ਹੈਲੀਕਾਪਟਰ ਇਸ ਵਿੱਚ ਲੈਸ ਸਨ ਅਤੇ ਇਸ ਮੁਹਿੰਮ ਵਿੱਚ ਸ਼ਾਮਲ ਹੋਏ ਸਨ। ਗ੍ਰਿਫਤਾਰੀ ਅਤੇ ਬਰਾਮਦਗੀ ਵੀ ਕੀਤੀ ਗਈ ਹੈ। ਗਵਰਨਰ ਕਾਸਟਰੋ ਨੇ ਦੱਸਿਆ ਕਿ ਇਕਿਆਸੀ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਅਤੇ ਘੱਟੋ-ਘੱਟ ਬਿਆਲੀ ਰਾਈਫਲਾਂ ਸਮੇਤ ਭਾਰੀ ਮਾਤਰਾ ਵਿੱਚ ਹਥਿਆਰ ਜ਼ਬਤ ਕੀਤੇ ਗਏ ਹਨ। ਢਾਈ ਸੌ ਤੋਂ ਵੱਧ ਗ੍ਰਿਫਤਾਰੀ ਅਤੇ ਤਲਾਸ਼ੀ ਵਾਰੰਟ ਜਾਰੀ ਕੀਤੇ ਗਏ ਹਨ। ਸੜਕਾਂ ਤੇ ਹਰ ਪਾਸੇ ਦੇਖਿਆ ਜਾ ਰਿਹਾ ਹੈ ਖੌਫ ਦਾ ਮੰਜ਼ਰ। ਚਸ਼ਮਦੀਦਾਂ ਅਤੇ ਪੱਤਰਕਾਰਾਂ ਨੇ ਰਿਓ ਦੀਆਂ ਸੜਕਾਂ ਤੇ ਖੌਫਨਾਕ ਮੰਜ਼ਰ ਨੂੰ ਬਿਆਨ ਕੀਤਾ ਹੈ। ਉੱਤਰੀ ਰਿਓ ਵਿੱਚ ਲਗਾਤਾਰ ਗੋਲੀਆਂ ਦੀ ਆਵਾਜ਼ਾਂ ਗੂੰਜ ਰਹੀਆਂ ਸਨ। ਝੜਪਾਂ ਦੌਰਾਨ ਲਗਾਈ ਗਈ ਅੱਗ ਨਾਲ ਆਸਮਾਨ ਵਿੱਚ ਸੰਘਣਾ ਕਾਲਾ ਧੂੰਆਂ ਛਾ ਗਿਆ ਸੀ। ਦੁਕਾਨਾਂ ਬੰਦ ਹੋ ਗਈਆਂ ਸਨ, ਪ੍ਰਮੁੱਖ ਸੜਕਾਂ ਤੇ ਆਵਾਜਾਈ ਠੱਪ ਹੋ ਗਈ ਅਤੇ ਲੋਕ ਜਾਨ ਬਚਾਉਣ ਲਈ ਭੱਜਦੇ ਦਿਸੇ।
ਪੁਲਿਸ ਦਰਜਨਾਂ ਨੌਜਵਾਨ ਬੰਦੀਆਂ ਨੂੰ ਨੰਗੇ ਪੈਰੀ, ਬਿਨਾਂ ਕਮੀਜ਼ ਦੇ ਫੁੱਟਪਾਥ ਤੇ ਸਿਰ ਝੁਕਾਏ ਬਿਠਾ ਕੇ ਗਾਰਡ ਕਰ ਰਹੀ ਸੀ। ਯੂਨਾਈਟਿਡ ਨੇਸ਼ਨ ਨੇ ਚਿੰਤਾ ਜਤਾਈ ਹੈ ਅਤੇ ਉਸਨੇ ਇਸ ਆਪਰੇਸ਼ਨ ਨੂੰ ਲੈ ਕੇ ਜਾਂਚ ਦੀ ਮੰਗ ਕੀਤੀ ਹੈ। ਯੂਐਨ ਨੇ ਇਸ ਨੂੰ ਗਰੀਬ ਭਾਈਚਾਰਿਆਂ ਖਿਲਾਫ ਪੁਲਿਸ ਅਭਿਆਨਾਂ ਦੇ ਘਾਤਕ ਨਤੀਜਿਆਂ ਦੀ ਚਿੰਤਾਜਨਕ ਪ੍ਰਵਿਰਤੀ ਦੱਸਿਆ। ਉਹਨਾਂ ਨੇ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਵੱਲੋਂ ਤਾਕਤ ਦੀ ਵਰਤੋਂ ਤੇ ਗੰਭੀਰ ਸਵਾਲ ਚੁੱਕੇ ਹਨ। ਸੰਯੁਕਤ ਰਾਸ਼ਟਰ ਨੇ ਬ੍ਰਾਜ਼ੀਲ ਸਰਕਾਰ ਨੂੰ ਅੰਤਰਰਾਸ਼ਟਰੀ ਮਨੁੱਖੀ ਅਧਿਕਾਰਾਂ ਕਾਨੂੰਨਾਂ ਦੀ ਪਾਲਣਾ ਕਰਨ ਅਤੇ ਇਸ ਘਟਨਾ ਦੀ ਤੇਜ਼ ਅਤੇ ਨਿਰਪੱਖ ਜਾਂਚ ਯਕੀਨੀ ਬਣਾਉਣ ਦੀ ਮੰਗ ਕੀਤੀ ਹੈ। ਦਰਅਸਲ ਇਸ ਵੱਡੇ ਆਪਰੇਸ਼ਨ ਦੇ ਨਾਲ ਹੁਣ ਬ੍ਰਾਜ਼ੀਲ ਦੇ ਵਿੱਚ ਯੁੱਧ ਵਰਗੇ ਮਾਹੌਲ ਜਿਹੜੇ ਤਣਾਅ ਪੈਦਾ ਹੋ ਗਏ ਹਨ, ਕਿਉਂਕਿ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਜਿੱਥੇ ਇੱਕ ਪਾਸੇ ਪੁਲਿਸ ਨੇ ਨਸ਼ਾ ਤਸਕਰਾਂ ਤੇ ਵੱਡੀ ਕਾਰਵਾਈ ਕੀਤੀ ਹੈ, ਉੱਥੇ ਹੀ ਕਈ ਪੁਲਿਸ ਦੇ ਨੌਜਵਾਨ ਇਸ ਮੁਹਿੰਮ ਦੇ ਵਿੱਚ ਸ਼ਹੀਦ ਜਾਂ ਮਾਰੇ ਗਏ ਹਨ।